ਅਸ਼ਿਆਰ ਪਰਦੇ ਜੰਗਲਾਂ ਵਿੱਚ ਦਰਖਤ ਉੱਤੇ ਕੱਖਾਂ ਦੀ ਕੁੱਲੀ ਬਣਾ ਕੇ ਰਹਿ ਰਿਹਾ 80 ਸਾਲ ਦਾ ਇਕੱਲਾ ਬਜ਼ੁਰਗ ਤੇ ਕੋਈ ਕਹਿੰਦਾ ਜੀ ਗੁਫਾ 'ਚ ਰਹਿੰਦੇ ਆ ਤੇ ਕੋਈ ਕਹਿੰਦਾ ਦਰਖਤ ਦੇ ਉੱਤੇ ਰਹਿੰਦੇ ਆ ਦਰਖਤ ਦੇ ਉੱਤੇ ਰਹਿੰਦੇ ਸੁਣ ਪਾਣੇ ਉੱਤੇ ਹੁੰਦਾ ਦਰਖਤ ਦੇ ਉੱਪਰ ਅੱਛਾ ਮਤਲਬ ਜਿਹੜਾ ਸੌਣਾ ਆ ਉਹਨਾਂ ਦਾ ਦਰਖਤ ਦੇ ਉੱਤੇ ਆ ਬਹੁਤ ਹੈਰਾਨੀ ਦੀ ਗੱਲ ਹੈ ਜੀ ਦਰਖਤ ਦੇ ਉੱਤੇ ਤੁਸੀਂ ਸੌਂਦੇ ਦੇਖ ਲੋ ਓਏ ਤੇ ਗੁਫਾ ਵੀ ਆ ਕਹਿੰਦੇ ਬਣੀ ਹੋਈ ਇੱਕ ਕਦੀ ਗੁਫਾ ਚ ਕਦੀ ਦਰਖਤ ਇੰਨੇ ਜਾਨਵਰ ਆ ਕੇ ਆਪਣੇ ਪਚਾਅ ਵਾਸਤੇ ਦਸ ਦੇ ਉੱਤੇ ਰਹਿਣਾ ਪੈਂਦਾ ਉਹਨਾਂ ਨੂੰ 80 ਸਾਲ ਦੇ ਬਜ਼ੁਰਗ ਅਸੀਂ ਦੇਖਿਆ ਦਰਖਤ ਕਾਫੀ ਉੱਚਾ ਆ ਕਿੱਦਾਂ ਚੜਦੇ ਹੋਣਗੇ ਚੜੀ ਜਾਂਦਾ ਉਹ ਲੇਕਿਨ ਬਾਬਾ ਜੀ ਦੇਖਣਾ ਹੋਵੇ ਤਾਂ ਬਹੁਤ ਵੱਡੀ ਗੱਲ ਆ ਇੰਨੇ ਸੰਘਣੇ ਜੰਗਲ ਦੇ ਵਿੱਚ ਉਹ ਕੱਲੇ ਰਹਿੰਦੇ ਦੇ ਹਾਂ ਮੈਂ ਵੀ ਇਹ ਸੋਚਦਾ ਵੀ ਕਿਦਾਂ ਰੋਟੀ ਕਿੱਥੋਂ ਲੈਂਦਾ ਇੰਨਾ ਸਮਾਨ ਕਿੱਥੋਂ ਲੈਂਦਾ ਇਹ ਵੀ ਸੋਚਣ ਵਾਲੀ ਗੱਲ ਹਾਂ ਰੋਟੀ ਕਿੱਥੋਂ ਖਾਂਦਾ ਤੁਸੀਂ ਕਦੀ ਗਏ ਉੱਥੇ ਮੈਂ ਮਿਲਿਆ ਤਾਂ ਬਹੁਤ ਵੇਰੀ ਗਏ ਆ ਹੁਣ ਨਹੀਂ ਜਾ ਹੁੰਦਾ ਹੁਣ ਨਹੀਂ ਜਾਉਂਦਾ ਤੁਸੀਂ ਇਹ ਦੇਖੋ ਤੁਸੀਂ ਕਹਿੰਦੇ ਆ ਕਿ ਹੁਣ ਨਹੀਂ ਜਾ ਹੁੰਦਾ ਕਿਉਂਕਿ ਤੁਸੀਂ ਸਿਆਣੇ ਹੋ ਗਏ ਤਾਂ ਹੀ ਨਹੀਂ ਜਾ ਹੁੰਦਾ ਹੁਣ ਤੇ ਉਹ ਬੰਦਾ ਕਿੱਦਾਂ ਰਹਿੰਦਾ ਇੰਨਾ ਸਿਆਣਾ ਤੁਹਾਡੀ ਉਮਰ ਦਾ ਤੁਸੀਂ ਦੇਖ ਲਓ ਕੱਲਾ ਹੀ ਉਹ ਵੀ ਜੰਗਲ 'ਚ ਇੰਨਾ ਖਤਰਨਾਕ ਜੰਗਲ ਆ ਉਹ ਮੈਂ ਤੁਹਾਨੂੰ ਦੱਸ ਦਾਂ ਕਿੱਦਾਂ ਰਹਿੰਦਾ ਇਹ ਮੁਸਲਮਾਨਾਂ ਨੇ ਕੋਈ ਤੇਲ ਦਾ ਭਰ ਕੇ ਰੱਖਿਆ ਦਾ ਉਹ ਆਪਣੇ ਆਪ ਹੀ ਜਗ ਪੰਦਾ ਦੀ ਪੀੜੀ ਟੈਪ ਦੇਖ ਲਓ ਤੁਸੀਂ ਬੇਰੀ ਦੇ ਉੱਤੇ ਬਣਾਇਆ ਹੋਇਆ ਆ ਜਿੱਦਾਂ ਅਸੀਂ ਮੰਜਾ ਬੁੰਨਦੇ ਹਾਂ ਸੇਮ ਉਸੇ ਤਰ੍ਹਾਂ ਇਹਦੇ ਬੇਰੀ ਦੇ ਉੱਪਰ ਚੜ ਕੇ ਉਹ ਪਿੰਦੇ ਆ ਇੱਥੇ ਗੁੱਡ ਮਾਰਨਿੰਗ ਦੋਸਤੋ ਪੀਵੀ7 ਰਾਈਡਰ ਚਾਨਾ ਵੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਮੈਂ ਹਾਂ ਤੁਹਾਡਾ ਦੋਸਤ ਅਮਰਿਤਪਾਲ ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹਿਸ਼ਾਰਪੁਰ ਦੇ ਸੰਗਰੇ ਜੰਗਲਾਂ ਦੇ ਵਿੱਚ ਲੈ ਕੇ ਆਏ ਆ ਇਸ ਵੇਲੇ ਅਸੀਂ ਮਾਜੀ ਪਿੰਡਾ ਜਿਹਦੇ ਵਸੀਮੇ ਤੇ ਖੜੇ ਆ ਸਾਨੂੰ ਪਤਾ ਲੱਗਾ ਸੀ ਕਿ ਕੋਈ ਬਜ਼ੁਰਗਾ ਜਿਹੜਾ 90 ਕ ਸਾਲ ਦਾ ਆ ਉਹ ਸੰਗੜੇ ਜੰਗਲ ਦੇ ਵਿੱਚ ਗੁਫਾ ਵਿੱਚ ਰਹਿੰਦਾ ਆ ਉਹ ਵੀ ਕੱਲਾ ਸਾਨੂੰ ਬੜੀ ਹੈਰਾਨੀ ਹੋਈ ਤੇ ਅੱਜ ਅਸੀਂ ਉਹਨੂੰ ਦੇਖਣ ਜਾ ਰਹੇ ਆ ਤੇ ਜਾ ਕੇ ਦੇਖਦੇ ਆ ਕਿ ਵਾਕਿਆ ਹੀ ਉਹ ਕੱਲਾ ਉੱਥੇ ਕਿੱਦਾਂ ਰਹਿੰਦਾ ਆ ਜਿਹੜਾ ਹਰ ਮੌਸਮ ਕਿੱਦਾਂ ਕੱਟਦਾ ਹੋਏਗਾ ਉੱਥੇ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੰਦਾ ਇੱਥੇ ਦੀ ਜਦੋਂ ਤੁਸੀਂ ਹਿਸ਼ਾਰਪੁਰ ਤੋਂ ਉੰਨੇ ਨੂੰ ਜਾਂਦੇ ਆ ਤਾਂ ਰਸਤੇ 'ਚ ਜਹਾਂਕੈਲਾ ਹੁੰਦਾ ਆ ਜਹਾਂਕੈਲਾ ਤੋਂ ਤੁਸੀਂ ਨਾਰਾ ਮਾਜੀ ਪੁੱਛ ਕੇ ਇਸ ਲੋਕੇਸ਼ਨ ਦੇ ਪਹੁੰਚ ਸਕਦੇ ਆ ਤੁਸੀਂ ਜਦੋਂ ਮਾਜੀ ਪਿੰਡ ਪਹੁੰਚ ਗਏ ਤਾਂ ਤੁਸੀਂ ਇੱਥੇ ਆ ਕੇ ਪਿੰਡ ਦੇ ਬਜ਼ੁਰਗਾਂ ਤੋਂ ਪੁੱਛੂਗੇ ਕਿ ਜਿਹੜਾ ਬੰਦਾ ਕੱਲਾ ਹੀ ਰਹਿੰਦਾ ਹੈ ਇੱਥੇ ਜੰਗਲਾਂ ਦੇ ਵਿੱਚ ਤਾਂ ਉਹ ਤੁਹਾਨੂੰ ਦੱਸ ਦੇਣਗੇ ਜਾਣਾ ਕਾਫੀ ਔਖਾ ਆ ਅਸੀਂ ਹੁਣ ਚੱਲ ਪਏ ਆ ਜੰਗਲ ਵੱਲ ਨੂੰ ਰਸਤਾ ਤੁਸੀਂ ਦੇਖ ਲਓ ਸਾਰਾ ਕੱਚਾ ਹੀ ਆ ਇਹ ਤੇ ਆਲੇ ਦੁਆਲੇ ਜੰਗਲ ਹੀ ਜੰਗਲ ਆ ਜਿੱਧਰ ਵੀ ਤੁਸੀਂ ਦੇਖੂਗੇ ਜਿੱਦਾਂ ਜਿੱਦਾਂ ਹੁਣ ਅਸੀਂ ਅੱਗੇ ਨੂੰ ਜਾਣਾ ਆ ਤੇ ਕਾਫੀ ਸੰਘਣਾ ਜੰਗਲ ਆਉਂਦਾ ਜਾਣਾ ਆ ਰਸਤੇ ਦੇ ਵਿੱਚ ਸਾਨੂੰ ਆਪਣੇ ਬਜ਼ੁਰਗ ਨਜ਼ਰ ਆਏ ਆ ਸਾਨੂੰ ਕਿਸੇ ਤੋਂ ਪਤਾ ਵੀ ਲੱਗਿਆ ਸੀਗਾ ਕਿ ਮਤਲਬ ਤੁਹਾਨੂੰ ਰਸਤੇ ਦੇ ਵਿੱਚ ਕੋਈ ਬਜ਼ੁਰਗ ਮਿਲਨੇ ਆ ਲੇਡੀਜ਼ ਜਿਹੜੇ ਇਕੱਲੇ ਹੀ ਰਹਿੰਦੇ ਆ ਜੰਗਲਾਂ ਦੇ ਵਿੱਚ ਤੇ ਤੁਸੀਂ ਦੇਖ ਲਓ ਇੱਕ ਕਿੰਨੇ ਦਲੇਰ ਹੋਣਗੇ ਕਿ ਜਿਹੜੇ ਇੱਥੇ ਇਕੱਲੇ ਰਹਿੰਦੇ ਆ ਸਾਨੂੰ ਦੂਰੋਂ ਨਜ਼ਰ ਆ ਗਿਆ ਰਸਤੇ ਦੇ ਵਿੱਚ ਤੇ ਇਹਨਾਂ ਨੇ ਸਾਨੂੰ ਖੁਦ ਮਤਲਬ ਅਸੀਂ ਖੜੇ ਹੋਏ ਤਾਂ ਸਾਨੂੰ ਬਾਜ਼ਮਾਰੀ ਕਹਿੰਦੇ ਰੋਟੀ ਖਾ ਕੇ ਜਾਓ ਤੁਸੀਂ ਦੇਖ ਲਓ ਕਿੰਨਾ ਵਧੀਆ ਸੁਭਾਅ ਆ ਇਹਨਾਂ ਦਾ ਤੇ ਮਿਲਦੇ ਆ ਗੱਲਬਾਤ ਕਰਦੇ ਆ ਜਾ ਕੇ ਅਸੀਂ ਇਹਨਾਂ ਨਾਲ ਸਤਿਗੁਰੂ ਮਾਤਾ ਜੀ ਜੀ ਰਾਜੀ ਰੋ ਮਾਤਾ ਜੀ ਬੜੀ ਹੈਰਾਨੀ ਹੋਈ ਅਸੀਂ ਸੁਣਿਆ ਰਾ ਆਪਣੇ ਬੱਚੇ ਰਾਜੀ ਰਹ ਹਾਂਜੀ ਤੇ ਸਾਨੂੰ ਪਤਾ ਲੱਗਿਆ ਤੇ ਅਸੀਂ ਕਿ ਚਲੋ ਵੀ ਇਧਰ ਮਿਲਦੇ ਜਾਂਦੇ ਤੁਹਾਨੂੰ ਤੇ ਮਾਤਾ ਜੀ ਇੰਨੇ ਤੁਸੀਂ ਦੇਖਣਾ ਇੱਕ ਤਰ੍ਹਾਂ ਜੰਗਲ ਹੀ ਆ ਤੁਸੀਂ ਕਿੱਧਰ ਇੰਨੇ ਇਕੱਲੇ ਇੱਥੇ ਕੋਈ ਡਰ ਨਹੀਂ ਇੱਥੇ ਹੋਰ ਮਾਤਾ ਜੀ ਫੇਰ ਕਾਰੋਬਾਰ ਕੀ ਕਰਦੇ ਇੱਥੇ ਤੁਸੀਂ ਚਾਹ ਪੀਂਦੀ ਆ ਚਾਹ ਪੀ ਕੇ ਆਜੀ ਬਸ ਬਸ ਆਹ ਦਿਹਾੜੀ ਦੂਰੀ ਆ ਬਸ ਦਿਹਾੜੀ ਦੂਰੀ ਆ ਨਾ ਬਲੇਰ ਆ ਮਾਤਾ ਜੀ ਦੇਖੋ ਇਹ ਕਾਮ ਇਨਸਾਨ ਮੇਰੇ ਅਗਰ ਵੀ ਜਵਾਨ ਬੰਦੇ ਨੂੰ ਵੀ ਜੇ ਸ਼ਾਮ ਨੂੰ ਆਉਣਾ ਹੋਵੇ ਸਾ ਪੂਰਾ ਡਰ ਲੱਗਦਾ ਇੱਥੇ ਦਹਿਸ਼ਤਿਆ ਪੂਰੀ ਪਰਮਾਤਾ ਜੀ ਕਹਿੰਦੇ ਆਪਾਂ ਨੂੰ ਕੋਈ ਡਰਨੀ ਐ ਜੇ ਪਰਮਾਤਮਾ ਦਾ ਨਾਮ ਹੁੰਦਾ ਫਿਰ ਕੋਈ ਨਾ ਡਰਨੀ ਹੁੰਦਾ ਹਾਂਜੀ ਇਹ ਤਾਂ ਗੱਲ ਤੁਹਾਡੀ ਸਹੀ ਆ ਬਿਲਕੁਲ ਤੇ ਹੁਣ ਅਸੀਂ ਤੁਹਾਨੂੰ ਮਾਤਾ ਜਿੱਥੇ ਰਹਿੰਦੇ ਆ ਇਹਨਾਂ ਦਾ ਆਲਦ ਵਾਲੇ ਕਿੱਦਾਂ ਦਾ ਏਰੀਆ ਤੁਹਾਨੂੰ ਖੁਦ ਦੇਖ ਕੇ ਪਤਾ ਚੱਲ ਜਾਏਗਾ ਇਹ ਵਾਕਈ ਮਾਤਾ ਹਣੀ ਜੰਗਲ ਦੇ ਵਿੱਚ ਰਹਿੰਦੇ ਆ ਜਿੱਥੇ ਆਮ ਬੰਦਾ ਨਹੀਂ ਰਹਿ ਸਕਦਾ ਇਹ ਇੰਨੇ ਦਲੇਰਾ ਕਹਿੰਗੇ ਸ਼ੁਰੂ ਤੋਂ ਹੀ ਮਾਤਾ ਨੇ ਦੱਸਿਆ ਕਿ ਸਾਡੇ ਬਜ਼ੁਰਗ ਵੀ ਮਤਲਬ ਜੰਗਲਾਂ ਵਿੱਚ ਰਹਿੰਦੇ ਸੀ ਹੁਣ ਇਹਨਾਂ ਨੂੰ ਵੀ ਆਦਤ ਪੈ ਚੁੱਕੀ ਆ ਇਸੇ ਤਰ੍ਹਾਂ ਇਹ ਰਹਿੰਦੇ ਆ ਇਕੱਲੇ ਇੱਥੇ ਤੁਸੀਂ ਇੱਕ ਵਾਰ ਆਲੇ ਦੁਆਲੇ ਨਜ਼ਰ ਮਾਰ ਲਓ ਤੁਹਾਨੂੰ ਖੁਦ ਪਤਾ ਚੱਲ ਜਾਏਗਾ ਕਿ ਇਹ ਕਿਸ ਤਰ੍ਹਾਂ ਦੇ ਜੰਗਲ ਆ ਜਿੱਥੇ ਆਮ ਬੰਦੇ ਦਾ ਰਹਿਣਾ ਬੜਾ ਮੁਸ਼ਕਲ ਆ ਚਲੋ ਠੀਕ ਆ ਮਾਤਾ ਜੀ ਠੀਕ ਆ ਬਹੁਤ ਸ਼ਾਂਤੀ ਆ ਇੱਧਰ ਸਿਰਫ ਪੰਛੀਆਂ ਦੀਆਂ ਆਵਾਜ਼ਾਂ ਹੀ ਸੁਣਨ ਨੂੰ ਮਿਲਦੀਆਂ ਪਈਆਂ ਸਾਨੂੰ ਹੁਣ ਸਾਹਮਣੇ ਦਰਖਤ ਤੇ ਦਰਖਤ ਨਜ਼ਰ ਆ ਰਹੇ ਆ ਇਹ ਏਰੀਆ ਦੇਖ ਕੇ ਹਰ ਕੋਈ ਹੈਰਾਨ ਹੋ ਜਾਏਗਾ ਮੰਨਣ ਨੂੰ ਤਿਆਰ ਨਹੀਂ ਹੋਏਗਾ ਕਿ ਸਾਡਾ ਵਾਕਿਆ ਹੀ ਇਹ ਪੰਜਾਬ ਦਾ ਏਰੀਆ ਆ ਕਿਉਂਕਿ ਜਿਹੜੀਆਂ ਅਸੀਂ ਪਹਿਲਾਂ ਵੀ ਵੀਡੀਓ ਪਾਈਆਂ ਹਿਸ਼ਾਰਪੁਰ ਦੇ ਏਰੀਏ ਦੀਆਂ ਕਈ ਮੇਰੇ ਭਰਾ ਭੈਣ ਦੇ ਕਮੈਂਟ ਆਏ ਆ ਕਿ ਇਹ ਪੰਜਾਬ ਦਾ ਏਰੀਆ ਨਹੀਂ ਹੋ ਸਕਦਾ ਇਹ ਹਿਮਾਚਲ ਦਾ ਏਰੀਆ ਆ ਇਹ ਵਾਕਿਆ ਹੀ ਪੰਜਾਬ ਦਾ ਏਰੀਆ ਆ ਹਿਸ਼ਾਰਪੁਰ ਦਾ ਪਿੰਡ ਮਾਜੀ ਦਾਦਾ ਤੁਸੀਂ ਕਿਸੇ ਨੂੰ ਵੀ ਹਿਸ਼ਾਰਪੁਰ ਵਿੱਚ ਪੁੱਛ ਕੇ ਇੱਥੇ ਪਹੁੰਚ ਸਕਦੇ ਆ ਕਿਸੇ ਪੱਖੋਂ ਵੀ ਇਹ ਹਿਮਾਚਲ ਨਾਲੋਂ ਘੱਟ ਨਹੀਂ ਹਰ ਕਿਸੇ ਨੂੰ ਇੱਥੇ ਆ ਕੇ ਬਹੁਤ ਵਧੀਆ ਲੱਗੇਗਾ ਇੱਕ ਸਕੂਨ ਮਿਲੇਗਾ ਜਿਹੜੇ ਮੇਰੇ ਭਰਾ ਭੈਣ ਐਡਵੈਂਚਰ ਦੇ ਨੇਚਰ ਦੇ ਸ਼ਕੀਨ ਆ ਉੱਥੇ ਜ਼ਰੂਰ ਆਉਣਾ ਕੁਦਰਤ ਦਾ ਮਜ਼ਾ ਜ਼ਰੂਰ ਲੈਣ ਕਿਉਂਕਿ ਇਨਾ ਏਰੀਆ ਦੇ ਵਿੱਚ ਕੁਦਰਤ ਵੱਸਦੀ ਆ ਹਰ ਕਿਸੇ ਨੂੰ ਇੱਧਰ ਆ ਕੇ ਪਤਾ ਚੱਲ ਜਾਏਗਾ ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਸ਼ਾਂਤ ਆ ਤੇ ਸਾਡੇ ਮੋਟਰਸਾਈਕਲ ਦੇ ਮੋਰੇ ਕਈ ਪੰਛੀ ਕਰਾਸ ਹੋ ਰਹੇ ਆ ਕਦੀ ਕੋਈ ਜੀਵ ਜੰਤੂ ਲੰਘ ਰਹੇ ਆ ਕਾਫੀ ਵਧੀਆ ਲੱਗਦਾ ਪਿਆ ਆ ਰਸਤੇ ਦੇ ਵਿੱਚ ਸਾਨੂੰ ਬਜ਼ੁਰਗ ਮਿਲੇ ਆ ਤੇ ਇਹਨਾਂ ਤੋਂ ਪੁੱਛਦੇ ਆ ਹੋਰ ਬਾਬਾ ਜੀ ਕੀ ਆ ਚੱਲ ਜੀ ਵਧੀਆ ਜੀ ਸਾਨੂੰ ਦੱਸੋ ਜੀ ਅਸੀਂ ਜਾ ਰਹੇ ਆ ਜਿਹੜਾ ਮਾਜੀ ਦੇ ਅੱਗੇ ਜੰਗਲ ਆ ਜੰਗਲ ਮਾਜੀ ਮਾਜੀ ਵਾਲੀ ਖੱਟ ਜਾਣਾ ਹਾਂ ਮਾਜੀ ਵਾਲੀ ਖੱਟ ਜਾਣਾ ਤੇ ਥੋੜੀ ਦੱਸੋ ਉੱਥੇ ਜਿਹੜੇ ਬਜ਼ੁਰਗ ਰਹਿੰਦੇ ਆ ਜੀ ਖੱਡ ਦੇ ਵਿੱਚ ਕਹਿੰਦੇ ਗੁਫਾ 'ਚ ਰਹਿੰਦੇ ਆ ਇੱਕ ਤਰ੍ਹਾਂ ਹਾਂ ਹਾਂ ਗੁਫਾ 'ਚ ਰਹਿੰਦੇ ਆ ਜੀ ਹਾਂ ਤੇ ਕਿੰਨੇ ਸਾਲਾਂ ਤੋਂ ਰਹਿੰਦੇ ਆ ਉਹ ਡੇਢ ਦੇ ਰਹਿੰਦੇ ਐਦਾਂ ਕਰਿਓ ਤੁਹਾਨੂੰ ਤਾਂ ਪਹਿਲਾਂ ਐਦਾਂ ਕਰਿਓ ਮੋਰੇ ਨਰਸੀ ਦੇ ਬੰਦੇ ਲੱਗੇ ਉਹ ਜੰਗਲਾਤ ਚ ਠੀਕ ਆ ਜੀ ਉਹਨਾਂ ਨੂੰ ਪੁੱਛ ਲੈਓ ਠੀਕ ਆ ਜੀ ਫਿਰ ਸਾਈਕਲ ਤੁਹਾਡੇ ਗਾਹਾਂ ਨਹੀਂ ਜਾਣੇ ਓਕੇ ਠੀਕ ਆ ਜੀ ਪਾਣੀ ਜਿ ਬਗਦਾ ਹੈ ਖਰਚੀ ਕਿੱਦਾਂ ਤੋੜੂਗੇ ਮਤਲਬ ਖੱਡ ਕਾਫੀ ਡੂੰਗੀ ਆ ਮਤਲਬ ਇਹਦਾ ਮਤਲਬ ਪਾਣੀ ਵਾਲੀ ਨਹੀਂ ਪਾਣੀ ਤਾਂ ਉਪਰ ਹੀ ਬਗਦਾ ਪਾਣੀ ਬਗਦਾ ਉਹ ਤਾਂ ਮੋਟਰਸਾਈਕਲ ਨਹੀਂ ਜਾ ਸਕਦੇ ਮੋਟਰਸਾਈਕਲ ਤੂੰ ਲੰਬੀ ਹਾਂ ਮੋਰੇ ਗਾਹਾਂ ਜਾ ਕੇ 베ਰੀਆਂ ਆਣੀ 베ਰੀਆਂ ਦੇ ਚੁੰਗਾ ਜਾ 베ਰੀਆਂ ਦੇ ਚੁੰਗਾ ਜਾਣਾ ਮੋਰੇ ਕੁੱਡੀਆਂ ਵੀ ਆਣੀ ਉੱਥੇ ਖੜੇ ਮੋਰੇ ਕਿ ਦੋ ਮੋਰਨਾਂ ਕੇ ਹਾਂ ਠੀਕ ਹੈ ਜਾਓ ਅੱਛਾ ਉੱਥੇ ਤੇ ਮਤਲਬ ਉੱਥੇ ਹੀ ਰਹਿੰਦੇ ਆ ਜੀ ਉੱਥੇ ਰਹਿੰਦਾ ਉਹ ਨਹੀਂ ਆਂਦਾ ਉਹ ਕਿੰਨੀ ਕੁ ਉਮਰ ਆ ਤੁਹਾਡੇ خیال ਚ ਉਹਨਾਂ ਦੀ ਮੇਰੇ ਨਾਲ ਬਰੋ ਮੇਰੇ ਲੱਗੇ ਲੱਗੇ ਹੀ ਆ ਮਤਲਬ 80-90 ਸਾਲ ਹਾਂ ਹਾਂ ਤੇ ਤੁਹਾਡੀ ਉਮਰ ਵੀ 90 ਕੇ ਸਾਲ ਦੇ ਕੋਲ ਹੈ ਮੇਰੀ ਰੱਤੀਆਂ ਜੀ ਹੋ ਗਈ ਤੁਹਾਡੀ ਅਸੀਂ ਉਹ ਮਤਲਬ ਤੁਹਾਡੇ خیال ਚ 80-90 ਦੇ ਵਿੱਚ ਹੋਣਗੇ ਹਾਂ ਥੋੜਾ ਮੈਂ ਛੋਟਾ 1-2-4 ਸਾਲ ਲੇਕਿਨ ਬਾਬਾ ਜੀ ਦੇਖਣਾ ਹੋਵੇ ਤਾਂ ਬਹੁਤ ਵੱਡੀ ਗੱਲ ਆ ਇੰਨੇ ਸੰਘਣੇ ਜੰਗਲ ਦੇ ਵਿੱਚ ਉਹ ਇਕੱਲੇ ਰਹਿੰਦੇ ਦੇ ਇਕੱਲਾ ਹਾਂ ਮੈਂ ਵੀ ਇਹ ਸੋਚਦਾ ਵੀ ਕਦੋਂ ਰੋਟੀ ਕਿੱਥੋਂ ਲੈਂਦਾ ਇੰਨਾ ਸਮਾਨ ਕਿੱਥੋਂ ਲੈਂਦਾ ਇਹ ਵੀ ਸੋਚਣ ਵਾਲੀ ਗੱਲ ਹਾਂ ਰੋਟੀ ਕਿੱਥੋਂ ਖਾਂਦਾ ਮੇਰੇ ਸਮਾਨ ਤੇ ਇਥੋਂ ਜਾਂਦਾ ਤੇ ਹੁਣ ਤੁਸੀਂ ਤੁਸੀਂ ਕਦੀ ਗਏ ਹੋ ਉੱਥੇ ਮੈਂ ਮੇਰਾ ਬਹੁਤ ਵੇਰੀ ਗਏ ਹੁਣ ਨਹੀਂ ਨਾ ਜਾ ਹੁੰਦਾ ਕੋਈ ਨਹੀਂ ਜਾ ਤੁਸੀਂ ਇਹ ਦੇਖੋ ਤੁਸੀਂ ਕਹਿੰਦੇ ਕਿ ਹੁਣ ਨਹੀਂ ਜਾ ਹੁੰਦਾ ਕਿਉਂਕਿ ਤੁਸੀਂ ਸਿਆਣੇ ਹੋਗੇ ਤਾਂ ਹੀ ਨਹੀਂ ਜਾ ਹੁੰਦਾ ਹੁਣ ਤੇ ਉਹ ਬੰਦਾ ਕਿੱਦਾਂ ਰਹਿੰਦਾ ਇੰਨਾ ਸਿਆਣਾ ਤੁਹਾਡੀ ਉਮਰ ਦਾ ਤੁਸੀਂ ਦੇਖ ਲਓ ਕੱਲਾ ਹੀ ਉਹ ਵੀ ਜੰਗਲ 'ਚ ਇੰਨਾ ਖਤਰਨਾਕ ਜੰਗਲ ਆ ਉਹ ਮੈਂ ਤੁਹਾਨੂੰ ਦੱਸਣਾ ਕਿੱਦਾਂ ਰਹਿੰਦਾ ਉਹਨੇ ਇੱਥੋਂ ਬਚਾਲੇ ਬਲ ਹੱਟੀ ਜਲੀ ਨਾ ਇੱਥੋਂ ਦੋ ਬੈਕ ਲੈ ਲੈਣੇ ਉਹਨਾਂ ਸਮਾਨ ਦੇ ਅੱਛਾ ਜੀ ਸਮਾਨ ਖੰਡ ਪਤੀ ਪਤੀਲਾ ਸਭ ਉੱਥੇ ਰੱਖਿਆ ਉਹਨੇ ਠੀਕ ਆ ਜੀ ਹਾਂ ਅਛਾ ਤੋ ਲਖੇ ਲੇਕਿਨ ਬਾਬਾ ਜੀ ਇੱਥੇ ਤਾਂ ਜਾਨਵਰ ਬਹੁਤ ਆ ਜੋ ਸਾਨੂੰ ਪਤਾ ਲੱਗਾ ਜਿੱਦਾਂ ਇੱਥੇ ਸਾਂਭਰ ਹੋ ਗਏ ਤਿੰਦੂਏ ਹੋ ਗਏ ਸਾਂਭਰ ਬਹੁਤ ਆ ਤਿੰਦੂਏ ਹੋ ਗਏ ਹੋਰ ਬਹੁਤ ਜਾਨਵਰ ਆ ਖਤਰਨਾਕ ਹੂੰ ਸੂਰ ਆ ਤੇ ਹੋਰ ਵੀ ਖਤਰਨਾਕ ਜਾਨਵਰ ਆ ਫਿਰ ਵੀ ਰਹਿਣਾ ਬਹੁਤ ਮੁਸ਼ਕਲ ਆ ਜੀ ਬੰਦਾ ਦਿਨੇ ਵੀ ਡਰ ਲੱਗਦਾ ਉੱਧਰ ਤਾਂ ਜਾਵੇ ਤਾਂ ਬੰਦੇ ਨੂੰ ਦਿਨੇ ਦਿਨੇ ਵੀ ਨਹੀਂ ਜਾ ਸਕਦਾ ਸਾਂਭਰ ਤਾਂ ਹੋਣਾ ਥੋੜੇ ਲੋਕ ਆ ਮੈਂ ਇੱਥੇ ਕਿਥੇ ਬੜਿਆ ਆ ਆਪ ਬਛੂਟੀਆਂ ਜੀ ਹੂੰ ਉਹ ਸਿੰਘ ਹੁੰਦੇ ਉਹਨਾਂ ਨੂੰ ਤਾਂ ਨੱਠ ਗਿਆ ਜਦੋਂ ਵੱਡ ਗਿਆ ਸਾਂਭਰ ਤਾਂ ਇੱਥੇ ਆਏ ਦੁਆਲੇ ਰਹਿੰਦੇ ਨਹੀਂ ਉਹ ਕੱਲੇ ਰਹਿੰਦੇ ਆ ਜਾਂ ਨਾਲ ਵੀ ਰਹਿੰਦਾ ਉਹਨਾਂ ਦੇ ਕੋਈ ਕੋਈ ਭੁਮਾ ਚੱਲ ਜਾਵੇ ਮੇਰਾ ਰੱਖ ਲੈਂਦਾ ਉਹਨੂੰ ਠੀਕ ਹੈ ਠੀਕ ਹਾਂ ਅੱਛਾ ਜੇ ਰਾਤ ਕਿਸੇ ਨੇ ਰਹਿਣਾ ਜਾ ਕੇ ਉਹਨਾਂ ਦੇ ਕੋਲ ਉੱਥੇ ਰੱਖ ਲੈਂਦਾ ਬੰਦਾ ਹੋਰ ਹੋਰ ਜੇ ਉਹਨਾਂ ਦਾ ਪਰਿਵਾਰਕ ਮੈਂਬਰ ਕੋਈ ਮਤਲਬ ਕੱਲੇ ਰਹਿੰਦੇ ਆ ਬਿਲਕੁਲ ਕੱਲੇ ਅੱਛਾ ਅੱਛਾ ਠੀਕ ਤੇ ਚਲੋ ਬੜਾ ਸਾਨੂੰ ਅਨੋਖਾ ਜਿਹਾ ਲੱਗਾ ਜੀ ਸਾਨੂੰ ਪਤਾ ਲੱਗਿਆ ਸੀ ਅਸੀਂ ਚਲੋ ਦੇਖ ਕੇ ਆਈਏ ਜਾ ਕੇ ਪਹਿਲੀ ਵਾਰ ਸੁਣਿਆ ਕਿ ਕੋਈ ਜੰਗਲਾ ਜੇ ਗੁਫਾ ਦੇ ਵਿੱਚ ਕੋਈ ਬੰਦਾ ਰਹਿੰਦਾ ਇਦਾਂ ਠੀਕ ਹੈ ਠੀਕ ਕੱਲਾ ਨਾ ਚਲੋ ਠੀਕ ਆ ਹੋਰ ਕੁਝ ਦੱਸੋ ਜੀ ਇਸ ਬਾਰੇ ਇੱਥੇ ਕੋਈ ਦਿੱਸੇਗਾ ਵੀ ਤੁਹਾਨੂੰ ਕੋਈ ਇਹਦੀ ਕੋਈ ਗੱਲ ਠੀਕ ਆ ਠੀਕ ਆ ਜੀ ਤੇ ਤੁਸੀਂ ਕੁਝ ਹੋਰ ਵੀ ਦੱਸਦੇ ਪਏ ਸੀ ਦੀਵੇ ਬਾਰੇ ਕੁਝ ਜੀ ਜੀ ਪਰ ਇੱਥੇ ਦੀਵਾ ਜਗਦਾ ਹੁੰਦਾ ਸਾਡੇ ਬਜ਼ੁਰਗ ਦੱਸਦੇ ਆਪਾਂ ਦੇਖਿਆ ਨਹੀਂ ਉਹ ਗੱਪ ਮਾਰੀਏ ਝੂਠ ਨਹੀਂ ਬੋਲਦੇ ਹਾਂਜੀ ਉਹ ਕਹਿੰਦੇ ਪਹਿਲਾਂ ਦੀਵਾ ਜਗਦਾ ਹੁੰਦਾ ਮੁਸਲਮਾਨਾਂ ਜਦੋਂ ਰੌਲੇ ਪਏ ਠੀਕ ਹੈ 747 ਦੀ ਗੱਲ ਹੈ 747 ਠੀਕ ਹੈ ਜੀ 747 ਜਾਂ ਮੇਰਾ ਜਨਮ ਹੈ 747 ਜੀ ਇਹ ਗੱਲ ਹੈ ਉਦੋਂ ਅਸੀਂ ਐਵੇਂ ਹੁੰਦੇ ਇੱਕ ਦੋ ਮਹੀਨੇ ਦੇ ਤੋਂ ਉਹ ਕਹਿੰਦੇ ਸਾਡੇ ਬਜ਼ੁਰਗ ਦੱਸਦੇ ਕਹਿੰਦੇ ਦੀਵਾ ਜਗਦਾ ਤਾਂ ਸਿੱਧੇ ਲੋਲ ਵੀ ਚੱਲ ਜਾਂਦੇ ਐਸੀ ਰਾਤ ਨੂੰ ਰਾਤ ਨੂੰ ਠੀਕ ਹੈ ਉਸੇ ਜਗ੍ਹਾ ਤੇ ਜਗ੍ਹਾ ਤੇ ਉਹ ਪ੍ਰਸਾਦੀ ਵਾ ਐਡਾ ਸਾਰਾ ਇਹ ਮੁਸਲਮਾਨਾ ਨੇ ਕੋਈ ਤੇਲ ਦਾ ਭੜਕੇ ਰੱਖਿਆ ਜਾਂ ਉਹ ਆਪਣੇ ਆਪ ਹੀ ਜਗ ਪੰਦਾ ਅੱਛਾ ਜੀ ਇਦਾਂ ਰੱਖਦੇ ਸਾਡੇ ਬਿਜੋ ਇਦਾਂ ਅੱਛਾ ਉਹ ਆਪ ਹੀ ਇਹਦਾ ਮਤਲਬ ਨਾ ਤੁਸੀਂ ਨਾ ਮਤਲਬ ਜਗ੍ਹਾ ਦੇਖਣ ਵਾਲੀ ਆ ਤੁਹਾਡੇ ਖਿਆਲ ਚ ਹਾਂ ਹਾਂ ਜਗ੍ਹਾ ਦੇਖਣ ਵਾਲੀ ਆ ਮਤਲਬ ਹੁਣ ਤੁਹਾਡੇ ਖਿਆਲ ਚ ਅਸੀਂ ਮੋਟਰਸਾਈਕਲ ਉਰੇ ਲਾ ਲਈਏ ਮੋਟਰਸਾਈਕਲ ਲਾ ਕੇ ਉਰੇ ਨਾ ਥੋੜਾ ਸਾਨੂੰ ਦੇਖੋ ਉੱਥੇ ਜਿੱਥੋਂ ਪਾਣੀ ਆ ਗਿਆ ਪਹਿਲੇ ਪਾਣੀ ਜਦੋਂ ਮੋਰੀ ਪਾਣੀ ਆ ਕੇ ਖੜ ਥੋੜਾ ਜਿਹਾ ਹੋਰ ਗਾਂ ਲੱਗ ਜਾਣਾ ਫਿਰ ਮੋਰੀ ਬੇਰੀਆਂ ਆਈਆਂ ਹਾਂ ਹਾਂ ਇੱਕ ਮੋੜੇ ਬੀਰੀਆਂ ਆਣੀ ਔਰ ਆ ਦੋ ਤਿੰਨ ਮੋੜ ਨਾ ਕੇ ਪਾਣੀ ਦੇ ਤਾਂ ਫੇ ਉੱਥੇ ਕੀ ਪਦੇ ਲਾਲ ਨੇ ਮੋਟਰਸਾਈਕਲ ਨਹੀਂ ਜਾਣੇ ਕਿ ਸੂਰਤ ਵੀ ਮੋਟਰਸਾਈਕਲ ਉਰੇ ਲਾਉਣੇ ਪੈਣੇ ਆ ਹਾਂ ਉਹ ਨਹੀਂ ਪਾਣੀ ਚ ਚਲੋ ਠੀਕ ਆ ਪਾਪਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਅੱਗੇ ਆ ਮੋੜ ਆਇਆ ਇੱਕ ਤੇ ਇਹ ਅੱਗੇ ਤੁਸੀਂ ਦੇਖ ਲਓ ਆ ਜਾ ਰਿਹਾ ਆ ਰਸਤਾ ਬਹੁਤ ਛੋਟਾ ਜਿਹਾ ਹੋ ਗਿਆ ਮੋਟਰਸਾਈਕਲ ਜਿੰਨਾ ਹੀ ਰਹਿ ਗਿਆ ਹੁਣ ਰਸਤਾ ਤੇ ਆ ਜੰਗਲ ਦੇ ਵਿੱਚੋਂ ਲੰਘ ਕੇ ਸਾਨੂੰ ਉੱਥੇ ਤੱਕ ਪਹੁੰਚਣਾ ਪੈਣਾ ਆ ਜਿੱਦਾਂ ਸਾਨੂੰ ਰਸਤੇ 'ਚ ਜਿਹੜੇ ਬਜ਼ੁਰਗ ਵੀ ਮਿਲੇ ਆ ਤੇ ਉਹਨਾਂ ਨੇ ਵੀ ਦੱਸਿਆ ਕਿ ਅੱਗੇ ਜਾ ਕੇ ਕਾਫੀ ਸੰਗਣਾ ਜੰਗਲ ਆ ਜਾਣਾ ਤੇ ਖੱਡ ਆਉਣੀ ਆ ਜਿਹਦੇ ਵਿੱਚ ਪਾਣੀ ਕਾਫੀ ਹੋਣਾ ਆ ਤੁਹਾਨੂੰ ਫਿਰ ਮੋਟਰਸਾਈਕਲ ਉੱਥੇ ਲਾਉਣਾ ਪੈਣਾ ਆ ਤੇ ਫਿਰ ਪੈਦਲ ਜਾਣਾ ਪੈਣਾ ਆ ਉਸ ਬਜ਼ੁਰਗ ਤੱਕ ਹੁਣ ਤੁਸੀਂ ਆਪ ਹੀ ਦੇਖ ਲਓ ਅੱਗੇ ਅੱਗੇ ਗੱਡੀ ਤਾਂ ਇੱਧਰ ਆ ਨਹੀਂ ਸਕਦੀ ਇਸ ਕਰਕੇ ਗੱਡੀ ਲੈ ਕੇ ਆਉਣ ਦਾ ਨਾ ਸੋਚਿਓ ਇੱਧਰ ਬਾਰੇ ਮੋਟਰਸਾਈਕਲ ਲੈ ਕੇ ਜਾਂ ਪੈਦਲ ਤੁਸੀਂ ਇੱਧਰ ਆ ਸਕਦੇ ਆ ਹੁਣ ਜਿੰਨਾ ਕੇ ਏਰੀਆ ਅਸੀਂ ਤੁਹਾਨੂੰ ਦਿਖਾਇਆ ਜੰਗਲ ਦਾ ਤੁਸੀਂ ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਰਾਤ ਨੂੰ ਇੱਥੇ ਆਉਣਾ ਕਿੰਨਾ ਮੁਸ਼ਕਲ ਆ ਤੇ ਉਹ ਬਜ਼ੁਰਗ ਦੇਖ ਲਓ ਇੱਥੇ ਇਕੱਲੇ ਰਹਿੰਦੇ ਆ ਕਿੰਨਾ ਔਖਾ ਆ ਰਹਿਣਾ ਕਿੱਦਾਂ ਦਿਨ ਰਾਤ কাটਦੇ ਹੋਣਗੇ ਕੀ ਖਾਂਦੇ ਹੋਣਗੇ ਸਰਦੀਆਂ ਦੇ ਸਮੇ ਕਿਦਾਂ ਰਹਿੰਦੇ ਹੋਣਗੇ ਕਿਉਂਕਿ ਪਿੰਡ ਦੇ ਲੋਕਾਂ ਨੇ ਵੀ ਇਹੀ ਦੱਸਿਆ ਕਿ ਹੁਣ ਇੱਧਰ ਕੋਈ ਨਹੀਂ ਜਾਂਦਾ ਦੇਖ ਲਓ ਸਾਡਾ ਬੰਦਾ ਰਾਈਡਰ ਦੇਗ ਗਿਆ ਰਸਤਾ ਕਿਉਂਕਿ ਕਾਫੀ ਖਰਾਬ ਆ ਜਿਹਦੇ ਕਰਕੇ ਕਾਫੀ ਮੁਸ਼ਕਲ ਹੋ ਰਹੀ ਆ ਸਾਨੂੰ ਮੋਟਰਸਾਈਕਲ ਹੌਲੀ ਹੌਲੀ ਅਸੀਂ ਲੈ ਕੇ ਜਾ ਰਹੇ ਸੀ ਫਿਰ ਵੀ ਸੰਭਲਿਆ ਨਹੀਂ ਹੁਣ ਤੁਸੀਂ ਦੇਖ ਲਓ ਇੱਕ 6 ਫੁੱਟਾ ਨੌਜਵਾਨ ਤੂੰ ਮੋਟਰਸਾਈਕਲ ਨਹੀਂ ਸੰਭਲਿਆ ਤੇ ਆਮ ਬੰਦਾ ਕੀ ਕਰੇਗਾ ਤੁਹਾਡੇ ਸਾਹਮਣੇ ਆ ਤੁਸੀਂ ਹਾਈਟ ਮੇਨ ਸਕਦੇ ਆ ਮੇਨ ਕੇ ਪਤਾ ਲੱਗ ਜਾਏਗਾ ਰਸਤੇ ਜਿਹੜੇ ਪੱਕੇ ਡੰਡੀ ਜਿਹੜੀ ਆ ਮੁੱਢਾਂ ਦਾ ਖਾਸ ਕਰਕੇ ਧਿਆਨ ਰੱਖਿਓ ਤੇ ਝਾੜੀਆਂ ਚ ਲੁਕੇ ਹੁੰਦੇ ਆ ਕਦੇ ਵੀ ਤੁਹਾਡੇ ਵਿੱਚ ਬਸ ਸਕਦਾ ਹਾਂ ਚਲੋ ਹੁਣ ਚੱਲਦੇ ਆ ਅੱਗੇ ਜਾ ਕੇ ਬਸ ਤੁਸੀਂ ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤੁਹਾਨੂੰ ਅਸੀਂ ਪੂਰਾ ਰਸਤਾ ਦਿਖਾਉਂਦੇ ਜਾਣਾ ਆ ਹੁਣ ਅੱਗੇ ਰੇਤਲਾ ਏਰੀਆ ਸ਼ੁਰੂ ਹੋ ਗਿਆ ਆ ਇੱਕ ਪਾਸੇ ਪਹਾੜ ਤੇ ਦੂਸਰੇ ਪਾਸੇ ਸੰਘਣੇ ਜੰਗਲ ਤੇ ਸਾਹਮਣੇ ਸਾਨੂੰ ਕੋਈ ਖੜਾ ਨਜ਼ਰ ਆ ਰਿਹਾ ਆ ਜਾਂ ਕਿ ਕਰਦੇ ਆ ਉਹਨਾਂ ਨਾਲ ਗੱਲਬਾਤ ਰਸਤੇ ਦੇ ਵਿੱਚ ਸਾਨੂੰ ਭਾਜੀ ਹੁਣ ਮਿਲੇ ਆ ਤੁਸੀਂ ਦੇਖ ਲਓ ਆਲੇ ਦੁਆਲੇ ਦਾ ਏਰੀਆ ਕਾਫੀ ਸੰਘਣਾ ਜੰਗਲ ਆ ਕਿਉਂਕਿ ਇਸ ਵੇਲੇ ਅਸੀਂ ਅੱਧ ਵਿੱਚ ਆ ਚੁੱਕੇ ਆ ਤੇ ਇਹਨਾਂ ਤੋਂ ਪੁੱਛਦੇ ਆ ਬਜ਼ੁਰਗਾਂ ਬਾਰੇ ਤੇ ਭਾਜੀ ਅਸੀਂ ਮਾਂਜੀ ਪਿੰਡ ਤੋਂ ਆਏ ਆ ਤੇ ਪਤਾ ਕਰਕੇ ਕਿ ਉੱਥੇ ਦੇ ਆ ਕਹਿੰਦੇ ਬਜ਼ੁਰਗ ਜਿਹੜੇ ਕਸ਼ਮੀਰ ਆਬਨੋ ਦਾ ਨਾਂ ਕਰਕੇ ਤੇ 80 90 ਸਾਲ ਦੇ ਆ ਤੇ ਹੁਣ ਇੱਥੋਂ ਤੁਹਾਡੇ ਘਰ ਕਿੰਨੀ ਕੁ ਦੂਰ ਹੈ ਗਏ ਆ ਅੱਧਾ ਘੰਟਾ ਦਾ ਅੱਧਾ ਘੰਟਾ ਲੱਗੂਗਾ ਹੋ ਜੰਗਲ ਦੇ ਵਿੱਚ ਹਨਾ ਤੇ ਰਸਤਾ ਇਦਾਂ ਦਾ ਹੀ ਆ ਕਾਫੀ ਖਰਾਬ ਹੈ ਇੱਥੇ ਤਾਂ ਕੋਈ ਖਰਾਬ ਮਤਲਬ ਕੱਚਾ ਹੀ ਆ ਮੁਸ਼ਕਲ ਹੀ ਆ ਜਾਣਾ ਨਾ ਮਤਲਬ ਜਾਣਾ ਹੋਵੇ ਤੇ ਸਾਨੂੰ ਇਹ ਦੱਸਿਓ ਜੀ ਜੋ ਸਾਨੂੰ ਉੱਥੋਂ ਪਤਾ ਲੱਗਾ ਕਿ ਉਹ ਬਜ਼ੁਰਗ ਜਿਹੜੇ ਆ ਤੇ ਕੋਈ ਕਹਿੰਦਾ ਜੀ ਗੁਫਾ ਚ ਰਹਿੰਦੇ ਆ ਤੇ ਕੋਈ ਕਹਿੰਦਾ ਦਰਖਤ ਦੇ ਉੱਤੇ ਰਹਿੰਦੇ ਆ ਦਰਖਤ ਦੇ ਉੱਤੇ ਰਹਿੰਦੇ ਸੁਣ ਪਾਣ ਉੱਤੇ ਹੁੰਦਾ ਦਰਖਤ ਦੇ ਉੱਪਰ ਅੱਛਾ ਮਤਲਬ ਜਿਹੜਾ ਸੋਣਾ ਆ ਉਹਨਾਂ ਦਾ ਦਰਖਤ ਦੇ ਉੱਤੇ ਆ ਬਹੁਤ ਹੈਰਾਨੀ ਦੀ ਗੱਲ ਹੈ ਜੀ ਦਰ ਤੇ ਉਹੀ ਇੱਕ ਹੈਰਾਨੀ ਹੋ ਰਹੀ ਸਾਨੂੰ ਵੀ ਤੇ ਗੁਫਾ ਵੀ ਆ ਕਹਿੰਦੇ ਬਣੀ ਹੋਈ ਇੱਕ ਕਦੀ ਗੁਫਾ ਅੱਜ ਕਦੀ ਦਰਖਤੇ ਜਿਆਦਾਤਰ ਦਰਖਤੇ ਆ ਜੀ ਆ ਸੂਣ ਸਣ ਜੱਗ ਦਰਖਤੇ ਉੱਤੇ ਜਿਆਦਾ ਦਰਖਤੇ ਉੱਤੇ ਆ ਦੇਖ ਲਓ ਇਹ ਉੱਪਰੋਂ ਇੰਨੇ ਬਜ਼ੁਰਗ 80 ਸਾਲ ਦੇ ਕਿੱਦਾਂ ਚੜਦੇ ਹੋਣਗੇ ਦਰਖਤੇ ਉੱਤੇ ਦੇਖ ਲਓ ਹੈਨਾ ਜੀ ਤੇ ਮੇਰੇ ਖਿਆਲ ਚ ਇਹ ਜਾਨਵਰ ਵਗੈਰਾ ਜਿੱਦਾਂ ਇੱਥੇ ਉਹਨਾਂ ਤੋਂ ਬਚਾਅ ਵਾਸਤੇ ਰਹਿੰਦੇ ਉੱਪਰ ਮਤਲਬ ਇਕਰ ਇੰਨੇ ਜਾਨਵਰ ਆ ਕੇ ਆਪਣੇ ਪਛਾਹ ਵਾਸਤੇ ਦਸਤ ਦੇ ਉੱਤੇ ਰਹਿਣਾ ਪੈਂਦਾ ਉਹਨਾਂ ਨੂੰ ਇਹਨਾਂ ਨੇ ਵੀ ਹਥਿਆਰ ਰੱਖਿਆ ਹ ਹ ਤੇ ਆ ਵੀ ਤੁਸੀਂ ਦੇਖ ਲਓ ਇਹਨਾਂ ਨੂੰ ਵੀ ਮਤਲਬ ਇਥੇ ਹਥਿਆਰ ਰੱਖਣੇ ਪੈਂਦੇ ਆ ਇਥੇ ਕਿਉਂਕਿ ਇਹ ਹੈਗੇ ਤਾਂ ਕਾਫੀ ਦੂਰ ਆ ਬਾਬੇ ਦਾ ਜੇ ਅੱਗੇ ਅੱਧਾ ਘੰਟਾ ਆ ਤੇ ਇਥੋਂ ਇੰਨਾ ਜੰਗਲ ਖਤਰਨਾਕ ਸਟਾਰਟ ਹੋ ਜਾਂਦਾ ਹੈ ਸਾਡੇ ਪੰਜਾਬ ਦਾ ਕਿ ਇਹਨਾਂ ਨੂੰ ਵੀ ਹਥਿਆਰ ਰੱਖਣੇ ਪੈਂਦੇ ਆ ਇਸ ਤਰ੍ਹਾਂ ਦੇ ਤੇ ਬਾਕੀ ਅਸੀਂ ਉੱਥੇ ਜਾ ਕੇ ਦੇਖਦੇ ਆ ਕਿ ਕਿੱਦਾਂ ਰਹਿੰਦੇ ਆ ਜਿੱਦਾਂ ਇਹਨਾਂ ਨੇ ਤਾਂ ਰਸਤਾ ਦਾ ਦੱਸਿਆ ਕਿ ਬਾਕੀ ਗੁਫਾ ਵੀ ਦੇਖਦੇ ਜੇ ਸਾਨੂੰ ਮਿਲ ਗਈ ਤਾਂ ਤੇ ਬਾਕੀ ਭਾਜੀ ਹੋਰ ਦੱਸੋ ਬਾਬੇ ਉਹਨਾਂ ਬਾਰੇ ਜੋ ਬਜ਼ੁਰਗਾਂ ਬਾਰੇ ਤੁਹਾਨੂੰ ਪਤਾ ਆ। ਉਹ ਤੈਹਰਨ ਤੇ ਚਲ ਜਾਂਦਾ ਪਿੰਡ ਜਾਂਦਾ ਇੱਕ ਦੋ ਦਿਨ ਜਾ ਜਾਂਦਾ ਵੀ 10 ਅੱਛਾ ਮਤਲਬ ਮਾਜੀ ਪਿੰਡੇ ਜਿੱਦਾਂ ਹੈਗੇ ਆ ਤੇ ਕਦੀ ਕਦੀ ਮਹੀਨੇ ਬਾਅਦ ਇੱਕ ਦੋ ਦਿਨ ਚੱਲ ਜਾਂਦੇ ਆ ਨਾ। ਆਹ ਰਸਨ ਪਾਣੀ ਲੈਣ। ਹਾਂ ਤੇ ਇਸ ਵੇਲੇ ਵੀ ਸਾਨੂੰ ਪਤਾ ਲੱਗਾ ਕਹਿੰਦੇ ਗਏ ਹੋਏ ਆ। ਆਹ ਪਤਨ ਮੈਂ ਨਹੀਂ ਦੇਖਿਆ। ਚਲੋ ਦੇਖਦੇ ਆ ਜਾ ਕੇ ਸਾਨੂੰ ਸੁਣ ਚ ਮਿਲਿਆ ਕਿ ਕਹਿੰਦੇ ਸ਼ਾਇਦ ਉੱਥੇ ਨਾ ਹੋਣ ਕਈ ਵਾਰ ਚੱਲ ਜਾਂਦੇ ਆ। ਤੇ ਆਪਣੇ ਮਤਲਬ ਕਾਫੀ ਫਿਰ ਦੇਖਣਾ ਹੋਵੇ ਜੀ ਆਪਣੇ ਇੱਕ ਤੁਸੀਂ ਲਾ ਲਓ ਦਲੇਰ ਹੀ ਆ ਬਾਬਾ ਦੇਖਣਾ ਹੋਵੇ ਜਿਹੜਾ ਕੰਲਾ ਰਹਿੰਦਾ ਮਤਲਬ ਬਜ਼ੁਰਗ ਕਾਫੀ ਦਲੇਰਪਾਨਾ ਕੱਲਾ ਬੰਦਾ ਨਹੀਂ ਦੇਖ ਸਕਦਾ ਜੀ ਨਹੀਂ ਹਾਲੋ ਤੁਸੀਂ ਵੀ ਇੱਥੇ ਅਸੀਂ ਦੇਖਿਆ ਰਹਿੰਦੇ ਆ ਤੇ ਚਲੋ ਇੱਕ ਫੈਮਿਲੀ ਮੈਂ ਕਾਫੀ ਜਾਣੇ ਆ ਤੇ ਲੇਕਨ ਇੱਕ ਕੱਲੇ ਬੰਦੇ ਦਾ ਰਹਿਣਾ ਉਹ ਵੀ ਬਜ਼ੁਰਗ ਦਾ ਉਹ ਵੀ ਦਰਖਤ ਦੇ ਉੱਤੇ ਜੀ ਜਿੱਥੇ ਕੋਈ ਇੰਦਾ ਨਹੀਂ ਪਰਿੰਦਾ ਨਹੀਂ ਕਾਫੀ ਸਾਨੂੰ ਹੈਰਾਨੀ ਹੋ ਰਹੀ ਹੈ ਜੀ ਆਪਣੇ ਕੇ ਚਲੋ ਤੇ ਹੁਣ ਮਤਲਬ ਅੱਧਾ ਘੰਟਾ ਲੱਗੇਗਾ ਸਾਨੂੰ ਜਾਣ ਨੂੰ ਹਾਂਜੀ ਅੱਧਾ ਘੰਟਾ ਅੱਧਾ ਘੰਟਾ ਲੱਗੂਗਾ ਤੇ ਚਲੋ ਤੇ ਬਾਕੀ ਦਰਖਤ ਦੇ ਉੱਤੇ ਪੌੜੀਆਂ ਟਾ ਬਣਾਇਆ ਹੋਇਆ ਜੀ ਕਿੱਦਾਂ ਹਾਂਜੀ ਛੰਨੇ ਨਾ ਹਾਂਜੀ ਕਾਫੀ ਉੱਚਾ ਦਰਖਤ ਆ ਕੇ ਤੇਰੇ ਤੰਤੂ ਨ ਲਾਇਦਾ ਹੁੰਦਾ ਨਾ ਸੌਣ ਬੈਠਾ ओके ओके ठीक है ठीक है देख लो जी आज ਦੇ ਟਾਈਮ ਵੀ ਇਦਾਂ ਦੇ ਤੁਸੀਂ ਦੇਖ ਲਓ ਕਿ ਮਤਲਬ ਸੌਣ ਨੂੰ ਮਿਲਦੀ ਐ ਇਦਾਂ ਨਹੀਂ ਜਿੱਤੇ ਜਾਏ ਨਹੀਂ ਤਾਂ ਇਹ ਸੁਣਿਆ ਸੀ ਜਦੋਂ ਕਿਸੇ ਆਦੀ ਮਾਨਵ ਟਾਈਪ ਪਹਿਲਾਂ ਲੋਕ ਹੁੰਦੇ ਸੀ ਉਹ ਦਰਸਤਾਂ ਤੇ ਰਹਿੰਦੇ ਸੀਗੇ ਹੈ ਨਾ ਉਹ ਚੀਜ਼ਾਂ ਅੱਜ ਵੀ ਆ ਤੁਸੀਂ ਦੇਖ ਲਓ ਹੈ ਉਹ ਵੀ ਸਾਡੇ ਪੰਜਾਬ ਤੇ ਸ਼ਹਿਰਪਤੋਂ ਦੇਖ ਲਓ ਵੱਧ ਤੋਂ ਵੱਧ ਮੇਖਾ 15 ਕਿਲੋਮੀਟਰ ਹੋਊਗਾ ਹੈ ਸ਼ਹਿਰ ਤੋਂ 20 ਕਿਲੋਮੀਟਰ ਦਾ ਫਰਕ ਦੇ ਨਾਲ ਤੁਸੀਂ ਦੇਖ ਲਓ ਲੋਕ ਅੱਜ ਵੀ ਜੇ ਦੇਖਣਾ ਹੋਵੇ ਕਿੱਦਾਂ ਦੀ ਜ਼ਿੰਦਗੀ ਜੀ ਰਹੇ ਆ ਨਾ ਜੀ ਦੇਖਣਾ ਹੋਵੇ ਤਾਂ 100 200 ਸਾਲ ਪੁਰਾਣਾ ਪਹਿਲਾਂ ਹੁੰਦਾ ਸੀ ਕਿਸੇ ਟਾਈਮ ਦਾ ਚਲੋ ਠੀਕ ਆ ਜੀ ਗੱਲ ਵਾ ਅਸੀਂ ਆਪਣੇ ਮੋਟਰਸਾਈਕਲ ਲਾਤੇ ਆ ਕਿਉਂਕਿ ਅੱਗੇ ਰਸਤਾ ਜਿਹੜਾ ਆ ਮੋਟਰਸਾਈਕਲ ਵਾਲਾ ਹੈ ਨਹੀਂ ਤੇ ਖਿੱਚ ਧੂਕੇ ਅਸੀਂ ਕਾਫੀ ਅੱਗੇ ਲੈ ਕੇ ਸੀਗੇ ਕਹੋ ਤੁਸੀਂ ਦੇਖੇ ਲਿਆ ਖੱਡ ਕਾਫੀ ਚੱਲਦੀ ਪਈ ਸੀ ਮੋਟਰਸਾਈਕਲ ਵੀ ਵਿੱਚ ਪੜਦੇ ਪਈ ਸੀ ਖੱਡ ਦੇ ਵਿੱਚ ਸਾਡੇ ਤੇ ਹੁਣ ਪੈਦਲ ਚੱਲਦੇ ਆ ਤੇ ਅੱਗੇ ਜਾ ਕੇ ਲੱਭਦੇ ਆ ਤੇ ਜਿੱਥੇ ਉਹ ਬਜ਼ੁਰਗ ਰਹਿੰਦੇ ਆ ਪਾ ਰਸਤੇ 'ਚ ਸਾਨੂੰ ਪਤਾ ਲੱਗਾ ਕਿਸੇ ਕੋ ਕਹਿੰਦੇ ਸ਼ਾਇਦ ਕਈ ਵਾਰ ਜੇ ਤੁਸੀਂ ਦਿਨੇ ਜਾਓ ਤਾਂ ਉਹ ਜੰਗਲ ਦੇ ਵਿੱਚ ਘੁੰਮਦੇ ਫਿਰਦੇ ਆ ਜਿਹਦੇ ਕਰਕੇ ਆਪਣੀ ਜਗ੍ਹਾ ਤੇ ਜਿੱਥੇ ਰਹਿੰਦੇ ਆ ਉਹ ਗੁਫਾ ਦੇ ਵਿੱਚ ਨਹੀਂ ਹੁੰਦੇ ਬਾਕੀ ਦੇਖਦੇ ਆ ਜਾ ਕੇ ਉੱਥੇ ਤੁਸੀਂ ਰਸਤਾ ਦੇਖ ਲਓ ਕਿੰਨਾ ਸੋਹਣਾ ਆ ਇੱਕ ਸਿੰਦਰੀ ਟਾਇਪ ਰਸਤਾ ਆ ਤੇ ਆਲੇ ਦੋ ਆਲੇ ਦਾ ਥਿਊ ਕਾਫੀ ਵਧੀਆ ਲੱਗਾ ਸਾਨੂੰ ਪਹਾੜੀਆਂ ਦਾ ਤੇ ਟੇਡੇ ਮੇਡੇ ਤੁਸੀਂ ਦਰਖਤ ਦੇਖ ਲਓ ਜੜਾਂ ਕਿੱਦਾਂ ਇਹਨਾਂ ਦੀਆਂ ਬਾਹਰ ਆਈਆਂ ਹੋਈਆਂ ਆ ਜਿਹੜੀਆਂ ਕਾਫੀ ਵਧੀਆ ਲੱਗਦੀਆਂ ਆ ਤੇ ਖੱਡ ਦਾ ਪਾਣੀ ਵੀ ਕਾਫੀ ਵਧੀਆ ਲੱਗਦਾ ਪਿਆ ਚੱਲਦਾ ਤੇ ਇਸ ਤਰ੍ਹਾਂ ਦੇ ਆ ਪੱਥਰ ਦੇਖ ਲਓ ਤੁਸੀਂ ਜਿਨ੍ਹਾਂ ਤੇ ਤੁਸੀਂ ਜੇ ਇੱਧਰ ਆਉਨੇ ਜਾਂਦਾ ਸੈਲਫੀਆਂ ਵਗੈਰਾ ਬੈਠ ਕੇ ਖਿਚਾ ਸਕਦੇ ਆ ਕਾਫੀ ਵਧੀਆ ਮਾਹੌਲ ਬਣਿਆ ਪਿਆ ਆ ਕੁਦਰਤ ਇੱਧਰ ਸਹੀ ਮੈਨੇਜ ਵਿੱਚ ਬਸਦੀ ਆ ਸ਼ਾਂਤ ਮਾਹੌਲ ਕਾਫੀ ਵਧੀਆ ਲੱਗਾ ਸਾਨੂੰ ਅੱਗੇ-ਅੱਗੇ ਜਿਹੜਾ ਪਾਣੀ ਦਾ ਫਲੋ ਆ ਉਹ ਤੇਜ਼ ਹੁੰਦਾ ਜਾਣਾ ਆ ਕਿਉਂਕਿ ਪਾਣੀ ਜਿੱਧਰੋਂ ਆ ਰਿਹਾ ਸੀ ਉਧਰ ਨੂੰ ਹੀ ਜਾ ਰਿਹਾ ਹੈ ਇੱਕ ਵਾਰ ਜ਼ੂਮ ਕਰਕੇ ਦਿਖਾਓ ਤੇ ਤੁਸੀਂ ਆਹ ਦੇਖ ਲਓ ਪਾਣੀ ਕਿੱਦਾਂ ਪੱਥਰ ਦੇ ਉੱਪਰੋਂ ਫੇਰ ਪੱਥਰ ਦੇ ਉੱਪਰ ਡਿੱਗਦਾ ਪਿਆ ਹੈ ਜਿਹੜਾ ਇੱਕ ਵੱਖਰਾ ਹੀ ਤੁਸੀਂ ਲਾ ਲਓ ਕਿ ਵਿਊ ਦੇ ਰਿਹਾ ਆ ਤੁਸੀਂ ਦੇਖ ਲਓ ਸਾਡੇ ਪੰਜਾਬ ਦੇ ਹੁਸ਼ਿਆਰਪੁਰ ਦੇ ਵਿੱਚ ਹਿਮਾਚਲ ਦੇ ਏਰੀਏ ਵਰਗੇ ਇਸ ਤਰ੍ਹਾਂ ਦੇ 뷰 ਦੇਖ ਕੇ ਹਰ ਕੋਈ ਹੈਰਾਨ ਹੋ ਜਾਏਗਾ ਮੰਨਣ ਨੂੰ ਤਿਆਰ ਨਹੀਂ ਹੋਏਗਾ ਕਿ ਸਾਡਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹ ਸਾਡਾ ਪੰਜਾਬ ਦਾ ਏਰੀਆ ਆ ਹੁਣ ਤੁਸੀਂ ਦੇਖ ਲਓ ਅਸੀਂ ਕਿੰਨੀ ਕਿੰਨੀ ਦੂਰ ਜਾਂਦੇ ਆ ਪੰਜਾਬ ਤੋਂ ਬਾਹਰ ਕੁਦਰਤ ਦਾ ਮਜ਼ਾ ਲੈਣ ਵਾਸਤੇ ਜਦ ਕੇ ਸਾਡੇ ਘਰ ਦੇ ਵਿੱਚ ਹੀ ਇਸ ਤਰ੍ਹਾਂ ਦੇ ਏਰੀਆ ਆ ਜਿਹਦਾ ਅਸੀਂ ਆਪਣੀ ਫੈਮਿਲੀ ਦੇ ਨਾਲ ਆ ਕੇ ਇੰਜੋਏ ਕਰ ਸਕਦੇ ਆ ਆਲੇ ਦੁਆਲੇ ਪਹਾੜੀਆਂ ਦਾ ਇੱਕ ਵਾਰ ਤੁਹਾਨੂੰ ਅਸੀਂ 뷰 ਵੀ ਦਿਖਾਉਨੇ ਆ ਇਥੋਂ ਜਿਹੜਾ ਇੱਕ ਬਹੁਤ ਸੋਹਣਾ ਤੇ ਜਿਹਨੂੰ ਅਸੀਂ ਬਿਆਨ ਨਹੀਂ ਕਰ ਸਕਦੇ ਚਲੋ ਹੁਣ ਚੱਲਦੇ ਆ ਅੱਗੇ ਨੂੰ ਲੱਭਦੇ ਆ ਜਾ ਕੇ ਬਜ਼ੁਰਗਾਂ ਨੂੰ ਹੁਣ ਅਸੀਂ ਪਹੁੰਚਣ ਵਾਲੇ ਆ ਅਸੀਂ ਪਗਡੰਡੀ ਪਗਡੰਡੀ ਜਾ ਰਹੇ ਆ ਕਿਉਂਕਿ ਖੱਡ ਵਿੱਚ ਪਾਣੀ ਦਾ ਜਿਹੜਾ ਬਹਾਇਆ ਕਾਫੀ ਤੇਜ਼ ਹੋ ਚੁੱਕਾ ਆ ਤੇ ਅੱਗੇ ਜਿਹੜੇ ਜੰਗਲ ਆ ਰਹੇ ਆ ਕਾਫੀ ਸੰਗਣੇ ਹੋ ਚੁੱਕੇ ਆ ਰਾਸਤੇ ਦੇ ਵਿੱਚ ਸਾਨੂੰ ਆਹ ਦੇਖ ਲਓ ਹੱਡੀਆਂ ਨਜ਼ਰ ਆਈਆਂ ਤੇ ਆਪਣੇ ਦੇਖਣ ਨੂੰ ਤਾਂ ਇਦਾਂ ਲੱਗਦਾ ਪਿਆ ਜਿੱਦਾਂ ਸਾੰਬਰ ਵਗੈਰਾ ਜਾਂ ਕਿਸੇ ਹੋਰ ਵੱਡੇ ਜਾਨਵਰ ਦੀਆਂ ਆ ਬਹੁਤ ਮੋਟੇ ਮੋਟੇ ਹੱਡਾ ਇਹ ਪਏ ਹੋਏ ਆ ਤੁਸੀਂ ਦੇਖ ਲਓ ਹੁਣ ਤੁਹਾਨੂੰ ਇੱਥੋਂ ਅੰਦਾਜ਼ਾ ਹੋ ਜਾਏਗਾ ਕਿ ਇਹ ਏਰੀਆ ਕਿੰਨਾ ਖਤਰਨਾਕ ਆ ਕਿਉਂਕਿ ਇਸ ਏਰੀਏ ਦੇ ਵਿੱਚ ਆਗੇ ਤੁਹਾਨੂੰ ਇਸ ਤਰ੍ਹਾਂ ਦੀਆਂ ਹੱਡੀਆਂ ਵਗੈਰਾ ਬਹੁਤ ਦੇਖਣ ਨੂੰ ਮਿਲਣੀਆਂ ਜਗ੍ਹਾ ਜਗ੍ਹਾ ਤੇ ਇਸ ਕਰਕੇ ਤੁਸੀਂ ਇਕੱਲੇ ਨਹੀਂ ਆਉਣਾ ਇੱਧਰ ਜੇ ਆਉਣਾ ਤਾਂ ਘੱਟੋ ਘਾਟ 3-4 ਜਾਣੇ ਤੁਹਾਡੇ ਨਾਲ ਹੋਣੇ ਚਾਹੀਦੇ ਆ ਸੇਫਟੀ ਨਾਲ ਆਇਓ ਇੱਧਰ ਜੇ ਤੁਸੀਂ ਬਜ਼ੁਰਗਾਂ ਨੂੰ ਮਿਲਣਾ ਹੋਇਆ ਚਲੋ ਅੱਗੇ ਚੱਲਦੇ ਆਂ ਅਸੀਂ ਪਹੁੰਚ ਗਏ ਆਂ ਜਿੱਥੇ ਬਜ਼ੁਰਗ ਰਹਿੰਦੇ ਆ 90 ਸਾਲ ਦੇ 베ਰੀ ਦੇ ਉੱਤੇ ਇਹ ਪੀਂਗ ਜਿਹੜੀ ਆ ਟੰਗੀ ਹੋਈ ਆ ਆਲੇ ਦੁਆਲੇ ਕਾਫੀ ਸੰਘਣਾ ਜੰਗਲ ਆ ਜਿੱਥੇ ਦਿਨੇ ਵੀ ਡਰ ਲੱਗਦਾ ਆ ਆਉਣ ਤੋਂ ਆ ਇੱਥੋਂ ਸ਼ੁਰੂਆਤ ਆ ਇਸ ਦਰਖਤ ਦੀ ਇਹ ਤੂਤ ਆ ਜੋ ਸਾਨੂੰ ਲੱਗਾ ਤੇ ਇਸ ਤਰ੍ਹਾਂ ਪੋਡੇ ਬਣਾਏ ਹੋਏ ਆ ਇਹਦੇ ਉੱਤੇ ਤੇ ਆ ਉੱਪਰ ਬਿਲਕੁਲ ਤੁਸੀਂ ਦੇਖ ਲਓ ਬਿਲਕੁਲ ਸਿਰੇ ਤੇ ਝੌਂਪੜੀ ਆ ਜਿੱਥੇ ਬਾਬਾ ਰਹਿੰਦਾ ਆ ਆ ਦੇਖ ਲਓ ਮੈਂ ਜ਼ੂਮ ਕੀਤੀ ਸ਼ਾਇਦ ਸਾਡੇ ਹਿਸਾਬ ਨਾਲ ਜਾਨਵਰਾਂ ਤੋਂ ਬਚਣ ਵਾਸਤੇ ਹੀ ਬਾਬਾ ਇੰਨੀ ਹਾਈਟ ਤੇ ਰਹਿੰਦਾ ਆ ਕਿਉਂਕਿ ਇੰਨੀ ਹਾਈਟ ਤੇ ਰਹਿਣ ਦਾ ਇਹੀ ਕਾਰਨ ਹੋ ਸਕਦਾ ਆ ਤੁਸੀਂ ਆਪ ਦੇਖ ਲਓ ਕਿੰਨਾ ਉੱਚਾ ਏ ਦਰਖਤ ਆ ਜਿਹਦੇ ਉੱਤੇ ਇਹ ਬਜ਼ੁਰਗ ਰਹਿੰਦੇ ਆ ਕਾਫੀ ਹੈਰਾਨੀ ਹੋਈ ਸਾਨੂੰ ਦੇਖ ਕੇ ਤੇ ਆਹ ਦਰਵਾਜਾ ਦੇਖ ਲਓ ਤੁਸੀਂ ਜਿੱਥੋਂ ਅੰਦਰ ਐਂਟਰ ਕਰਦੇ ਆ ਕਿਦਾਂ ਰਿਸਕ ਲੈ ਕੇ ਇਸ ਦਰਖਤ ਦੇ ਉੱਤੇ ਰਹਿੰਦੇ ਆ ਤੇ ਇਸ ਕੁਲੀ ਦੇ ਅੰਦਰ ਵੜਦੇ ਆ ਜਿਹੜੀ ਇੰਨੀ ਹਾਈਟ ਤੇ ਆ ਦਰਖਤ ਦੇ ਉੱਤੇ ਤੇ ਸਾਡੇ ਨਾਲ ਤੁਸੀਂ ਦੇਖ ਲਓ ਮੁੰਡਾ ਦੀਪ ਇਸ ਵੇਲੇ ਜਿਹੜਾ ਪਿੰਗ ਦੇ ਨਜ਼ਾਰੇ ਲੈਂਦਾ ਪਿਆ ਆ ਜਿਹੜੀ ਅਸੀਂ ਤੁਹਾਨੂੰ ਪਹਿਲਾਂ ਦਿਖਾਈ ਆ ਬੇਰੀ ਦੇ ਉੱਤੇ ਲੱਗੀ ਹੋਈ ਤੇ ਉੱਪਰ ਇੱਕ ਤੁਸੀਂ ਲਾ ਲਓ ਬੈਠਣ ਵਾਸਤੇ ਪੀੜੀ ਟੈ ਬਣਾਇਆ ਹੋਇਆ ਆ ਬਾਬਾ ਜੀ ਨੇ ਆ ਲਓ ਅਸੀਂ ਜੂਮ ਕੀਤਾ ਇੱਥੇ ਜਾਨਵਰ ਵੀ ਕਹਿੰਦੇ ਆ ਆਗੇ ਪੈਂਦੇ ਆ ਪੰਛੀ ਵੀ ਪੈਂਦੇ ਆ ਜਿੱਦਾਂ ਬਿੱਲੀਆਂ ਵਗਾਰਾ ਜੰਗਲੀ ਤੇ ਹੋਰ ਵੀ ਕਈ ਕਿਦਾਂ ਭਾਈ ਮਜ਼ਾ ਆਇਆ ਤੁਹਿੰਨ ਤੇ ਮਜ਼ਾ ਪੂਰਾ ਮਜ਼ਾ ਆ ਗਿਆ ਪੂਰਾ ਮਜ਼ਾ ਲੈ ਰਿਹਾ ਦੇਖ ਲਓ ਤੁਸੀਂ ਮੁੰਡਾ ਜੰਗਲ ਦੇ ਵਿੱਚ ਆ ਕੇ ਤੁਸੀਂ ਦੇਖ ਲਓ ਤੇ ਇਹ ਬਜ਼ੁਰਗਾਂ ਨੇ ਇੱਥੇ ਕਿੰਨਾ ਵਧੀਆ ਸਿਸਟਮ ਕੀਤਾ ਹੋਇਆ ਪੀਂਗ ਦਾ ਤੇ ਉੱਪਰ ਇੱਕ ਪੀੜੀ ਟਾਈਪ ਕਿੱਦਾਂ ਬਣਾਇਆ ਹੋਇਆ ਸਾਨੂੰ ਜ਼ੂਮ ਕਰਕੇ ਵੀ ਦੁਬਾਰਾ ਦਿਖਾਣੇ ਅਸੀਂ ਬਿਲਕੁਲ ਕੋਲ ਜਾ ਕੇ ਤੇ ਜਿਹੜੀ ਅਸੀਂ ਗੱਲ ਕਰਤੀ ਪੀੜੀ ਟਾਈਪ ਦੇਖ ਲਓ ਤੁਸੀਂ ਬੇਰੀ ਦੇ ਉੱਤੇ ਬਣਾਇਆ ਹੋਇਆ ਆ ਜਿੱਦਾਂ ਅਸੀਂ ਮੰਜਾ ਬੁੰਨਦੇ ਆ ਸੇਮ ਉਸੇ ਤਰ੍ਹਾਂ ਆਪ ਬੰਦੇ ਹੋਣਗੇ ਉੱਪਰ ਤੇ ਜੋ ਸਾਨੂੰ ਮਤਲਬ ਸੁਣਨ ਨੂੰ ਮਿਲਿਆ ਕਿ ਆਪ ਵੀ ਇਹ ਦੇ ਬੇਰੀ ਦੇ ਉੱਪਰ ਚੜਕੇ ਉਹ ਬੰਦੇ ਆ ਇੱਥੇ ਸਾਨੂੰ ਰਸਤੇ ਵਿੱਚ ਵੀ ਪਤਾ ਲੱਗਿਆ ਸੀ ਕਿ ਬਜ਼ੁਰਗ ਆਪਣਾ ਲੋਡਵੰਦ ਸਮਾਨ ਲੈਣ ਵਾਸਤੇ ਕਿਤੇ ਗਿਆ ਹੋਇਆ ਆ ਇੱਥੇ ਆ ਕੇ ਪੱਕਾ ਪਤਾ ਚੱਲ ਗਿਆ ਕਿ ਵਾਕਿਆ ਹੀ ਬਜ਼ੁਰਗ ਇੱਥੇ ਨਹੀਂ ਹੈਗੇ ਹੁਣ ਅਸੀਂ ਜੇ ਉਹਨਾਂ ਦੀ ਅਡੀਕ ਕਰਦੇ ਆ ਤਾਂ ਕਾਫੀ ਅਸੀਂ ਪਹਿਲੇ ਹੀ ਲੇਟ ਹੋ ਚੁੱਕੇ ਆ ਕਿਉਂਕਿ ਸਫ਼ਰ ਕਾਫੀ ਲੰਬਾ ਸੀ ਤੁਸੀਂ ਦੇਖੇ ਲਿਆ ਜੰਗਲ ਦਾ ਤਾਂ ਉਹਦੇ ਕਰਕੇ ਅਸੀਂ ਹੁਣ ਹੋਰ ਜ਼ਿਆਦਾ ਅਡੀਕ ਨਹੀਂ ਕਰ ਸਕਦੇ ਕਿਉਂਕਿ ਜੇ ਹਨੇਰਾ ਹੋ ਗਿਆ ਤਾਂ ਸਾਨੂੰ ਬਹੁਤ ਔਖਾ ਹੋ ਜਾਏਗਾ ਹੁਣ ਇਸ ਕਰਕੇ ਅਸੀਂ ਹੁਣ ਵਾਪਸੀ ਕਰ ਲਈ ਆ ਰਸਤੇ 'ਚ ਸਾਹਮਣੇ ਕੋਈ ਨਜ਼ਰ ਆ ਰਿਹਾ ਆ ਇਹਨਾਂ ਨਾਲ ਦੁਬਾਰਾ ਪੁੱਛਦੇ ਆ ਬਾਬੇ ਬਾਰੇ ਤੇ ਸਾਨੂੰ ਭਾਜੀ ਹੁਣ ਹੀ ਮਿਲੇ ਆ ਰਸਤੇ ਦੇ ਵਿੱਚ ਇਹਨਾਂ ਨੂੰ ਬਜ਼ੁਰਗਾਂ ਬਾਰੇ ਪੁੱਛਦੇ ਆ ਜਿਹੜੇ ਮਾਜੀ ਪਿੰਡ ਦੇ ਇੱਥੇ ਰਹਿੰਦੇ ਆ ਕੰਦੇ ਏ ਬਾਜੀ ਸਾਨੂੰ ਦੱਸਿਓ ਤੇ ਸਾਨੂੰ ਜੋ ਸੁਣਨ ਨੂੰ ਮਿਲਿਆ ਪੰਨੇ ਦੇ ਵਿੱਚ ਕਹਿੰਦੇ ਕੱਲੇ ਹੀ ਰਹਿੰਦੇ ਇੱਥੇ ਕੱਲੇ ਰਹਿੰਦੇ ਉਪਰ ਕੱਲੇ ਰਹਿੰਦੇ ਹੈ ਨਾ ਦੇਖ ਲਓ ਅਸੀਂ ਦੇਖ ਕੇ ਆਏ ਆ ਦਰਖਤ ਦੇ ਉੱਤੇ ਰਹਿੰਦੇ ਹੋ ਹਾਂ ਦਰਖਤ ਦੇ ਉੱਤੇ ਦਰਖਤ ਦੇ ਉੱਤੇ ਰਹਿੰਦੇ ਨਾ ਮਤਲਬ ਕਾਫੀ ਇੱਕਾ ਤੁਸੀਂ ਲਾ ਲਓ ਹੈਰਾਨੀ ਹੁੰਦੀ ਆ ਕਿ ਤੁਸੀਂ ਦੇਖ ਲਓ ਨਾ ਅਸੀਂ 90 ਸਾਲ ਦੇ ਆ ਕਹਿੰਦੇ ਹੈ ਨਾ ਤੇ ਇੰਨੇ ਸੰਘਣੇ ਖਤਰਨਾਕ ਜੰਗਲ ਹੀ ਆ ਇਹ ਦੇਖਣਾ ਹੋਵੇ ਤੇ ਜਾਨਵਰ ਵਗੈਰਾ ਤਾਂ ਕਾਫੀ ਹੈ ਇੱਥੇ ਜੀ ਜਾਨਵਰ ਤਾਂ ਕਾਫੀ ਹੈ ਇੱਥੇ ਕਾਫੀ ਹੈ ਨਾ ਤੇ ਉਹ ਕੱਲੇ ਦੇਖ ਲਓ ਇੱਕ ਦਰਖਤ ਦੇ ਉੱਤੇ ਰਹਿੰਦੇ ਹੈ ਨਾ ਜੀ ਤੇ ਕਾਫੀ ਕਿੰਨੇ ਕ ਟਾਈਮ ਦੋ ਤਿੰਨ ਸਾਲ ਤਾਂ ਨੀਂ ਜੋ ਆਂਦੇ ਹੋ ਪਿਛਲੇ ਸਾਲ ਤੋਂ ਇੱਥੇ ਹੀ ਦਾ ਇਸਕੋ ਮਤਲਬ ਤੁਹਾਨੂੰ ਤਿੰਨ ਕਿ ਸਾਲ ਹੋਏ ਪਤਾ ਨਹੀਂ ਕਦੋਂ ਦੇ ਰਹਿੰਦੇ ਹੋ ਨਹੀਂ ਕੁਝ ਨਹੀਂ ਪਤਾ ਨਾ ਕਾਫੀ ਟਾਈਮ ਦੇ ਰਹਿੰਦੇ ਕਾਫੀ ਟਾਈਮ ਤੋਂ ਰਹਿੰਦੇ ਆ ਪਿੰਡ ਵਾਲੇ ਵੀ ਦੱਸਦੇ ਜਿੱਦਾਂ ਨਾ ਜੀ ਅਸੀਂ ਗਏ ਆ ਨਾ ਉੱਪਰ ਤੇ ਸਾਨੂੰ ਮਿਲੇ ਨਹੀਂ ਉਹ ਨਹੀਂ ਮਿਲੇ ਹਾਂ ਨਹੀਂ ਮਿਲੇ ਤੇ ਕਹਿੰਦੇ ਉਹ ਕਿਤੇ ਚਲ ਜਾਂਦੇ ਜਿੱਦਾਂ ਨਾ ਤੇ ਫਿਰ ਆ ਜਾਣਗੇ ਤਿੰਨ ਚਾਰ ਦਿਨਾਂ ਬਾਅਦ ਆ ਪਿੰਡੋਂ ਪਿੰਡ ਨੂੰ ਵੀ ਚੱਲ ਜਾਂਦੇ ਹੋ ਉਸ ਵਰਾਸਨ ਪਾਣੀ ਲੈਣ ਵਾਸਤੇ ਛੜਪਾਣੀ ਲੈਣ ਵਾਸਤੇ ਹਾਂ ਠੀਕ ਹੈ ਫਿਰ ਮੁੜ ਕੇ ਆਈ ਵੀ ਜਾਂਦੇ ਇੱਥੇ ਨੂੰ ਠੀਕ ਠੀਕ ਤੇ ਗੁਫਾ 'ਚ ਵੀ ਰਹਿੰਦੇ ਸਾਨੂੰ ਪਤਾ ਲੱਗਾ ਕਿਸੇ ਨੇ ਦੱਸਿਆ ਕਿ ਨੇ ਗੁਫਾ ਵੀ ਬਣਾਈ ਹੋਈ ਗੁਫਾ ਵੀ ਬਣਾਈ ਹੈ ਉੱਧਰ ਹੈ ਕਿ ਇਹ ਗੁਫਾ ਜੀ ਗੁਫਾ ਵੀ ਹੈ ਉਹ ਨਹੀਂ ਮਿਲੀ ਗੁਫਾ ਨਹੀਂ ਮਿਲੀ ਸਾਨੂੰ ਜੀ ਉੱਧਰ ਹੀ ਹੈ ਨੀਚੇ ਥੱਲੇ ਆ ਜਾ ਕੇ ਗੁਫਾ ਓਕੇ ਓਕੇ ਸਾਨੂੰ ਇਦਾਂ ਲੱਗਿਆ ਕਿ ਸ਼ਾਇਦ ਆਪਣੇ ਕਿ ਗੁਫਾ ਨਹੀਂ ਹੈਗਾ ਦਰਖਤ ਦੇ ਦਰਖਤ ਤੇ ਵੀ ਰਹਿੰਦੇ ਆ ਗੁਫਾ 'ਚ ਵੀ ਰਹਿੰਦੇ ਗੁਫਾ ਤੇ ਵੀ ਦਰਖਤ ਤੇ ਵੀ ਉੱਪਰ ਦੋਨੋਂ ਦੇ ਉੱਪਰ ਰਹਿੰਦੇ ਆ ਕਿਸੇ ਟਾਈਮ ਗੁਫਾ ਚ ਦੇ ਕਿਸੇ ਟਾਈਮ ਤੇ ਤੁਸੀਂ ਦਰਖਤ ਦੇ ਉੱਪਰ ਕਿੱਦਾਂ ਚੜਦੇ ਹੋਣਗੇ ਜੀ 80 ਸਾਲ ਦੇ ਬਜ਼ੁਰਗ ਅਸੀਂ ਦੇਖਿਆ ਦਰਖਤ ਕਾਫੀ ਉੱਚਾ ਆਇਆ ਕਿੱਦਾਂ ਚੜਦੇ ਹੋਣਗੇ ਚੜੀ ਜਾਂਦਾ ਉਹ ਚੜੀ ਜਾਂਦਾ ਜੀ ਚੜੀ ਜਾਂਦੇ ਤੁਸੀਂ ਦੇਖਿਆ ਆਪਣੇ ਅੱਖੀ ਚੜਦੀ ਉੱਪਰ ਆਪਣੇ ਅੱਖੀ ਤਾਂ ਦੇਖਿਆ ਨਹੀਂ ਪਰ ਉੱਪਰ ਹੁੰਦਾ ਤਾਂ ਹੋਰ ਤਾਂ ਹੋਰ ਕਿੰਨੇ ਹਜ਼ਾਰ ਨਾਉਣੀ ਅੱਛਾ ਉੱਪਰ ਤੁਸੀਂ ਦੇਖਿਆ ਚੜਿਆ ਨੂੰ ਉਹਨਾਂ ਨੂੰ ਉੱਪਰ ਉੱਪਰ ਸੁੰਦਰ ਹੁੰਦਾ ਉਹ ਸਭ ਪੂਰੀ ਸੁੰਦਰ ਕੁੱਲੀ ਬਣਾ ਰੱਖੀ ਹੋਣੀ ਅੱਛਾ ਦਰਖਤ ਹੈ। ਹਾਂ ਕੁੱਲੀ ਬਣੀ ਆ ਉਹਦੇ ਉੱਪਰ ਤੁਸੀਂ ਦੇਖਿਆ ਉਹਨਾਂ ਨੂੰ ਸੌਂਦੇ ਨੇ ਉਹਨਾਂ ਨੂੰ। ਹਾਂ ਉੱਥੇ ਹੀ ਸੌਂਦੇ ਆ। ਅੱਛਾ ਉੱਥੇ ਹੀ ਸੌਂਦੇ ਆ ਤੁਸੀਂ ਦੇਖ ਲਓ ਹੈ ਨਾ ਤੇ ਗੁਫਾ ਵੀ ਜਿਹੜੀ ਗੁਫਾ ਆ ਉਹ ਮਤਲਬ ਪਹਾੜ ਦੇ ਵਿੱਚ ਆ ਜੀ ਗੁਫਾ। ਨਾ ਨਾ ਨੇੜੇ ਖੜ ਦੇ ਵਿੱਚ ਹੈ। ਅੱਛਾ ਖੜ ਦੇ ਵਿੱਚ ਗੁਫਾ ਪਈ ਹੈ। ਮੰਦਰ ਮੰਦਰ ਦੇ ਕੋਲ ਹੀ ਹੈ ਉੱਥੇ। ਸ਼ੰਮੰਦਰ ਦੇ ਕੋਲ। ਠੀਕ ਹੈ ਠੀਕ ਹੈ ਠੀਕ ਹੈ। ਮੰਦਰ ਦੇ ਕੋਲ ਹੀ ਹੈ ਗੁਫਾ। ਓਕੇ ਓਕੇ। ਮਤਲਬ ਇਹ ਆ ਕੇ ਮਤਲਬ ਗੁਫਾ 'ਚ ਵੀ ਰਹਿੰਦੇ ਆ ਦਸਤ ਦੇ ਵਿੱਚ ਰਹਿੰਦੇ ਆ। ਇਸ ਵੇਲੇ ਨੇਰਾ ਹੋਣ ਵਾਲਾ ਆ ਇਸ ਜੰਗਲ ਤੋਂ ਨਿਕਲਣ ਵਾਸਤੇ ਸਾਨੂੰ ਘ ਤੇ ਬਾਕੀ ਹੁਣ ਅਸੀਂ ਇਹ ਵੀਡੀਓ ਦੀ ਸਮਾਪਤੀ ਕਰਦੇ ਆ ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਇਹ ਬਹੁਤ ਵਧੀਆ ਲੱਗੀ ਹੋਏਗੀ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਤੁਸੀਂ ਦੇਖੇ ਹੋਇਆ ਕਿੰਨੇ ਔਖੇ ਹੋ ਕੇ ਅਸੀਂ ਮਿਹਨਤ ਨਾਲ ਇਹ ਵੀਡੀਓ ਬਣਾਈ ਆ ਕਿਉਂਕਿ ਤੁਹਾਡੇ ਇੱਕ ਲਾਈਕ ਤੇ ਸ਼ੇਅਰ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਣੀ ਆ ਧੰਨਵਾਦ